Waheguru ji ਕਾ khalsa, waheguru ਜੀ ਕੀ ਫਤਿਹ।
ਸਲੋਕ ਮਹੱਲਾ ਪੰਜਵਾ। ਹੱਬ ਗੁਣ ਤੈਡੇ ਨਾਨਕ ਜੀਉ ਮੈਂ ਕੂ ਥੀਏ, ਮੈਂ ਨਿਰਗੁਣ ਤੇ ਕਿਆ ਹੋਵੈ। ਹੇ ਸਤਿਗੁਰੂ ਅਕਾਲ ਪੁਰਖ ਜੀ, ਸਾਰੇ ਗੁਣ ਉਪਕਾਰ ਆਦਿ ਤੈਡੇ ਤੇਰੇ ਬਖਸ਼ੇ ਹੋਏ ਮੈਂ ਕੂ ਮੇਰੇ ਤਾਈਂ ਪ੍ਰਾਪਤ ਹੋਏ ਹਨ। ਮੈਥੋਂ ਨਿਰਗੁਣ ਗੁਣਾਂ ਤੋਂ ਰਹਿਤ ਤੋਂ ਭਲਾ ਕੀ ਹੋ ਸਕਦਾ ਹੈ, ਵਾ ਮੈਥੋਂ ਨਿਰਗੁਣ ਪਾਸੋਂ ਤੇਰੇ ਕੀਤੇ ਉਪਕਾਰਾਂ ਦਾ ਕੀ ਮੁੱਲ ਹੋ ਸਕਦਾ ਹੈ? ਭਾਵ ਕੋਈ ਵੀ ਮੁੱਲ ਨਹੀਂ ਹੋ ਸਕਦਾ। ਤਉ ਜੇਵਡ ਦਾਤਾਰ ਨ ਕੋਈ, ਜਾਚਕ ਸਦਾ ਜਾਚੋਵੈ। ਹੇ ਪਰਮੇਸ਼ਰ, ਤੇਰੇ ਜਿੱਡਾ ਵੱਡਾ ਸੰਸਾਰ ਵਿੱਚ ਦਾਤਾਂ ਦੇਣ ਵਾਲਾ ਦਾਤਾ ਹੋਰ ਕੋਈ ਵੀ ਨਹੀਂ ਹੈ। ਇਸ ਲਈ ਮੈਂ ਜਾਚਕ ਮੰਗਤਾ ਬਣ ਕੇ ਸਦਾ ਹੀ ਆਪ ਜੀ ਦੇ ਦਰਸ਼ਨਾਂ ਨੂੰ, ਨਾਮ ਨੂੰ ਜਾਚੋਵੈ ਮੰਗਦਾ ਹਾਂ। ਮਹੱਲਾ ਪੰਜਵਾ। ਦੇਹ ਛਜੰਦੜੀ ਊਣ ਮਝੂਣਾ, ਗੁਰ ਸੱਜਣ ਜੀਉ ਤਰਾਇਆ। ਸੋ ਇਸ ਦਾ ਪਾਠ ਪਹਿਲਾ ਤਾਂ ਊਣ ਮਝੂਣਾ ਹੀ ਹੈ, ਦੂਸਰਾ ਪਾਠ ਊਣ ਮਝੂਣਾ ਵੀ ਹੈ। ਸੋ ਪ੍ਰਤੱਖ ਦੇਹ ਕਾਇਆਂ ਦੇ ਛਜੰਦੜੀ ਛਿੱਜਣ ਛੁੱਟਣ ਵੇਲੇ, ਭਾਵ ਨਾਸ਼ ਹੋਣ ਵੇਲੇ ਮਝੂਣਾ ਵਿਚਲਾ ਹਿਰਦਾ ਸ਼ੁਭ ਗੁਣਾਂ ਤੋਂ ਊਣ ਖਾਲੀ ਸੀ। ਵਾ ਹਿਰਦੇ ਨੇ ਆਪਣੇ ਆਪ ਨੂੰ ਸ਼ੁਭ ਗੁਣਾਂ ਤੋਂ ਖਾਲੀ ਵੇਖਿਆ। ਕਾਇਆਂ ਦੇ ਨਾਸ਼ ਹੋਣ ਵੇਲੇ ਜੀਵ ਆਤਮਾ ਆਪਣੇ ਆਪ ਨੂੰ ਨਕਾਰਾ ਵੇਖ ਕੇ ਊਣ ਮਝੂਣਾ ਨਿੰਮੋ ਝੂਣਾ ਹੋ ਰਿਹਾ ਸੀ। ਪਰਮੇਸ਼ਰ ਦੇ ਨਾਮ ਸਿਮਰਨ ਆਨੰਦ ਤੋਂ ਖਾਲੀ ਬਗੈਰ ਹਿਰਦਾ ਝੂਰ ਰਿਹਾ ਸੀ। ਪਰ ਸੱਜਣ ਮਿੱਤਰ ਰੂਪ ਗੁਰ ਸਤਿਗੁਰੂ ਨੇ ਹਿਰਦੇ ਵਿੱਚ ਧੀਰਜ ਦਾ ਤੇ ਨਾਈ ਧਰਾਇਆ ਧਰਾਉਣਾ ਕੀਤਾ ਹੈ। ਹੱਬੇ ਸੁਖ ਸੁਹੇਲੜਾ ਸੁੱਤਾ ਜਿੱਤਾ ਜਗ ਸਬਾਇਆ। ਹਾਂ, ਲੋਕ ਪਰਲੋਕ ਦੇ ਵਾ ਜੀਵਨ ਮੁਕਤੀ, ਵਿਦੇਹ ਮੁਕਤੀ ਆਦਿ ਸਾਰੇ ਸੁੱਖਾਂ ਨੂੰ ਪਾ ਕੇ ਤੇ ਬ੍ਰਹਮਾਨੰਦ ਰੂਪੀ ਸੁੱਖ ਦੇ ਸਹਿਤ ਸੁਖੀ ਹੋ ਕੇ ਨਿਰਵਿਕਲਪ ਸਮਾਧੀ ਵਿੱਚ ਸੁੱਤਾ ਸੌਣਾ ਭਾਵ ਬਿਰਾਜਣਾ ਕੀਤਾ ਹੈ ਅਤੇ ਇਹ ਅਨੁਭਵ ਕੀਤਾ ਹੈ ਕਿ ਸਬਾਇਆ ਸਾਰਾ ਸੰਸਾਰ ਹੀ ਜਿੱਤ ਲਿਆ ਹੈ। ਪੌੜੀ। ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ। ਹੇ ਪਰਮੇਸ਼ਰ, ਤੇਰਾ ਸਾਧ ਸੰਗਤ ਰੂਪੀ ਦਰਬਾਰ ਵੀ ਵੱਡਾ ਹੈ ਅਤੇ ਹਿਰਦੇ ਵਿੱਚ ਨਿਸ਼ਚਾ ਹੋਣ ਰੂਪ ਤਖਤ ਵੀ ਸੱਚਾ ਹੈ। ਅਥਵਾ ਤੇਰਾ ਬੈਕੁੰਠ ਵਾ ਸੱਚਖੰਡ ਰੂਪ ਦਰਬਾਰ ਵੀ ਵੱਡਾ ਹੈ ਤੇ ਸਾਧ ਸੰਗਤ ਰੂਪੀ ਤਖਤ ਵੀ ਸੱਚਾ ਹੈ। ਵਾ ਅੰਤঃਕਰਨ ਦਾ ਦੈਵੀ ਸੰਪਦਾ ਬ੍ਰਹਮ ਗਿਆਨ ਦੇ ਸਹਿਤ ਹੋਣ ਰੂਪ ਤਖਤ ਵੀ ਸੱਚਾ ਹੈ।
ਸਿਰ ਸਾਹਾਂ ਪਾਤਸ਼ਾਹ ਨਿਹਚਲ ਚੌਰ ਛੱਤ। ਹੇ ਪਰਮੇਸ਼ਰ, ਤੂੰ ਕੁਬੇਰ ਭੰਡਾਰੀ ਆਦਿ ਸ਼ਾਹੂਕਾਰਾਂ ਤੇ ਬ੍ਰਹਮਾ ਵਿਸ਼ਨੂੰ ਸ਼ਿਵਜੀ ਆਦਿ ਪਾਤਸ਼ਾਹਾਂ ਤੋਂ ਵੀ ਸ਼੍ਰੋਮਣੀ ਪਾਤਸ਼ਾਹ ਹੈ ਅਤੇ ਤੇਰਾ ਹੁਕਮ ਰੂਪੀ ਚੌਰ ਚਵਰ ਚੌਰ ਜਸ ਰੂਪੀ ਛਤਰ ਅਚਲ ਰਹਿਣ ਵਾਲਾ ਹੈ। ਵਾ ਜਸ ਰੂਪੀ ਚੌਰ ਤੇ ਅਪਰੋਖ ਗਿਆਨ ਰੂਪੀ ਛਤਰ ਅਚਲ ਰਹਿਣ ਵਾਲਾ ਹੈ। ਜੋ ਭਾਵੈ ਪਾਰ ਬ੍ਰਹਮ ਸੋਈ ਸੱਚ ਨਿਆਉ। ਹੇ ਪਾਰ ਬ੍ਰਹਮ ਪ੍ਰਭੂ, ਜਿਹੜਾ ਕੁਝ ਤੈਨੂੰ ਭਾਉਂਦਾ ਹੈ ਉਹੀ ਸੱਚਾ ਨਿਆਂ ਇਨਸਾਫ ਹੈ ਵਾ ਉਹੀ ਤੇਰੇ ਸੱਚ ਸਰੂਪ ਦੀ ਪ੍ਰਾਪਤੀ ਦਾ ਨਿਆਂ ਨਿਰਣਾ ਹੈ। ਜੇ ਭਾਵੈ ਪਾਰ ਬ੍ਰਹਮ ਨਿਥਾਵੇ ਮਿਲੈ ਥਾਉ। ਹੇ ਪਰਮੇਸ਼ਰ, ਜੋ ਤੈਨੂੰ ਭਾਉਂਦਾ ਚੰਗਾ ਲੱਗ ਜਾਂਦਾ, ਉਸ ਨਿਥਾਵੇਂ ਥਾਂ ਹੀਣੇ ਪੁਰਖ ਨੂੰ ਤੇਰਾ ਸੱਚਖੰਡ ਸਰੂਪ ਰੂਪੀ ਥਾਂ ਮਿਲ ਜਾਂਦਾ, ਪ੍ਰਾਪਤ ਹੋ ਜਾਂਦਾ ਹੈ। ਜੋ ਕੀਨੀ ਕਰਤਾਰ ਸਾਈ ਭਲੀ ਗੱਲ। ਹੇ ਕਰਤਾਰ ਪਰਮੇਸ਼ਰ, ਜਿਹੜੀ ਤੂੰ ਕੀਤੀ ਹੈ ਸਾਈ ਉਹ ਹੀ ਭਲੀ ਚੰਗੀ ਗੱਲ ਹੈ ਵਾ ਤੇਰੀ ਹੁਕਮ ਰੂਪੀ ਗੱਲ ਚੰਗੀ ਹੈ। ਜਿਨੀ ਪਛਾਤਾ ਖਸਮ ਸੇ ਦਰਗਾਹ ਮੱਲ। ਹੇ ਖਸਮ ਮਾਲਕ, ਜਿਨ੍ਹਾਂ ਨੇ ਤੈਨੂੰ ਗੁਰ ਉਪਦੇਸ਼ ਦੁਆਰਾ ਪਛਾਣ ਲਿਆ ਹੈ, ਸੇ ਕਹੀਏ ਉਹ ਵਿਕਾਰਾਂ ਨੂੰ ਜਿੱਤਣ ਵਾਲੇ ਤੇਰੀ ਦਰਗਾਹ ਨਿਆਂ ਸਭਾ ਦੇ ਮੱਲ ਕਹੀਏ ਪਹਿਲਵਾਨ ਹਨ। ਅਥਵਾ ਹੇ ਪਰਮੇਸ਼ਰ, ਜਿਨ੍ਹਾਂ ਨੇ ਤੇਰੇ ਸਰੂਪ ਨੂੰ ਪਛਾਣ ਲਿਆ ਹੈ, ਉਹਨਾਂ ਦੇ ਦਰਗਾਹ ਦਰ ਅੰਦਰ ਹਿਰਦੇ ਰੂਪੀ ਗਾਹ ਜਗ੍ਹਾ ਵਿੱਚ ਕਾਮ ਕ੍ਰੋਧ ਲੋਭ ਮੋਹ ਹੰਕਾਰ ਆਦਿ ਨੂੰ ਮਲ ਛੱਡਿਆ ਹੈ ਉਹਨਾਂ ਨੇ, ਵਾ ਵਿਕਾਰਾਂ ਰੂਪੀ ਪਹਿਲਵਾਨਾਂ ਨੂੰ ਮਲ ਦਿੱਤਾ ਹੈ, ਦੂਰ ਕਰ ਦਿੱਤਾ ਹੈ, ਵਾ ਉਹ ਤੁਰੀਆ ਪਦ ਰੂਪੀ ਦਰਗਾਹ ਨੂੰ ਮੱਲ ਕੇ ਬੈਠ ਗਏ। ਸਹੀ ਤੇਰਾ ਫੁਰਮਾਨ ਕਿਨੈ ਨਾ ਫੇਰੀਐ। ਹੇ ਪਰਮੇਸ਼ਰ, ਤੇਰਾ ਫੁਰਮਾਨ ਹੁਕਮ ਸਹੀ ਕਹੀਏ ਸੱਚਾ ਹੈ, ਜੋ ਕਿਨੈ ਕਿਸੇ ਪਾਸੋਂ ਵੀ ਫੇਰੀਐ, ਫੇਰਿਆ ਭਾਵ ਮੋੜਿਆ ਨਹੀਂ ਜਾਂਦਾ। ਕਾਰਨ ਕਰਨ ਕਰੀਮ ਕੁਦਰਤ ਤੇਰੀਐ। ਹੇ ਪਰਮੇਸ਼ਰ, ਤੂੰ ਆਪ ਹੀ ਸਾਰਿਆਂ ਕਾਰਨ ਕਾਰਜਾਂ ਦੇ ਕਰਨ ਵਾਲਾ ਹੈ, ਆਪ ਹੀ ਕਰੀਮ ਕਰਮ ਬਖਸ਼ੀ ਕਰਨ ਵਾਲਾ ਹੈ ਤੇ ਆਪ ਹੀ ਕਿਰਪਾਲਤਾ ਕਰਨ ਵਾਲਾ ਹੈ। ਇਹ ਸਭ ਤੇਰੀ ਹੈ, ਤੇਰੀ ਹੀ ਕੁਦਰਤ ਸ਼ਕਤੀ ਹੈ ਵਾ ਤੇਰੀ ਕੁਦਰਤ ਨੂੰ ਤੂੰ ਆਪ ਹੀ ਜਾਣਦਾ ਹੈ। ਸ਼ਲੋਕ ਮਹੱਲਾ ਪੰਜਵਾਂ। ਸੋਇ ਸੁਣੰਦੜੀ ਮੇਰਾ ਤਨ ਮਨ ਮੌਲਾ ਨਾਮ ਜਪੰਦੜੀ ਲਾਲੀ। ਹੇ ਪਰਮੇਸ਼ਰ, ਤੇਰੀ ਭਗਤੀ ਦੀ ਸੋਏ ਸ਼ੋਭਾ ਸੁਣੰਦੜੀ ਸੁਣ ਕੇ ਮੇਰਾ ਤਨ ਸਰੀਰ ਤੇ ਮਨ ਹਿਰਦਾ ਮੌਲਾ ਪ੍ਰਫੁੱਲਤ ਹੋ ਜਾਂਦਾ ਹੈ ਅਤੇ ਤੇਰੇ ਨਾਮ ਨੂੰ ਜਪੰਦੜੀ ਜਪਣੇ ਕਰਕੇ ਗਿਆਨ ਭਗਤੀ ਦੀ ਲਾਲੀ ਚੜ੍ਹ ਜਾਂਦੀ ਹੈ।
ਪੰਧ ਜੁਲੰਦੜੀ ਮੇਰਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲੀ। ਤੇਰੇ ਸਤ ਸੰਗਤ ਗਿਆਨ ਰੂਪੀ ਪੰਧ ਰਸਤੇ ਉੱਤੇ ਜੁਲੰਦੜੀ ਤੁਰਦਿਆਂ ਚੱਲਦਿਆਂ ਮੇਰਾ ਹਿਰਦਾ ਅੰਦਰੋਂ ਠੰਡਾ ਠਾਰ ਭਾਵ ਸ਼ੀਤਲ ਹੋ ਗਿਆ ਹੈ ਅਤੇ ਗੁਰਾਂ ਦਾ ਦਰਸ਼ਨ ਦੀਦਾਰ ਵੇਖ ਕੇ ਚਿੱਤ ਦੀ ਬਿਰਤੀ ਨਿਹਾਲੀ ਪ੍ਰਸੰਨਤਾ ਦੇ ਸਹਿਤ ਹੋ ਗਈ ਹੈ। ਵਾ ਸਤਿਗੁਰਾਂ ਦੁਆਰਾ ਤੇਰੇ ਸੱਚ ਸਰੂਪ ਦੇ ਦੀਦਾਰ ਕਰਕੇ ਚਿੱਤ ਦੀ ਬਿਰਤੀ ਨਿਹਾਲ ਹੋ ਗਈ ਹੈ। ਮਹੱਲਾ ਪੰਜਵਾਂ। ਹਠ ਮੰਝਾਹੂ ਮੈਂ ਮਾਣਕ ਲੱਧਾ। ਹੇ ਭਾਈ, ਹਠ ਹਿਰਦੇ ਦੇ ਮੰਝਾਹੂ ਵਿੱਚੋਂ ਹੀ ਮੈਂ ਮੈਨੂੰ ਮਾਣਕ ਰੂਪ ਬ੍ਰਹਮ ਲੱਧਾ ਲੱਭਿਆ ਹੈ। ਵਾ ਸ਼ਰਵਣ ਮੰਨਣ ਨਿਧਿਆਸਣ ਰੂਪ ਮਾਣਕ ਨੂੰ ਲੱਭ ਲਿਆ ਹੈ। ਮੁੱਲ ਨ ਕਿੱਦਾ ਮੈਂ ਕੂ ਸਤਿਗੁਰ ਦਿੱਤਾ। ਕਿਸੇ ਪਾਸੋਂ ਮੁੱਲ ਨਹੀਂ ਕਿੱਦਾ ਲਿਆ, ਮੇਰੇ ਕੂ ਤਾਈਂ ਸਤਿਗੁਰਾਂ ਨੇ ਇਹ ਦਇਆ ਦ੍ਰਿਸ਼ਟੀ ਕਰਕੇ ਦਿੱਤਾ ਹੈ। ਢੂੰਡ ਵੰਜਾਈ ਥੀਆ ਥਿੱਤਾ। ਵੇਦਾਂ ਸ਼ਾਸਤਰਾਂ ਦੇ ਰਾਹੀਂ ਢੂੰਡ ਖੋਜ ਕਰਨ ਦੀ ਇੱਛਾ ਹੁਣ ਹਿਰਦੇ ਵਿੱਚੋਂ ਵੰਜਾਈ ਚਲੀ ਗਈ ਹੈ ਅਤੇ ਮਨ ਵਾਹਿਗੁਰੂ ਦੇ ਸਰੂਪ ਵਿੱਚ ਥਿੱਤਾ ਕੀ ਸਥਿਤ ਹੋ ਗਿਆ ਹੈ। ਜਨਮ ਪਦਾਰਥ ਨਾਨਕ ਜਿੱਤਾ। ਜੋ ਨਿਸ਼ਕਾਮ ਕਰਮਾਂ ਦੇ ਸਦਕਾ ਮਨੁੱਖਾ ਜਨਮ ਰੂਪੀ ਪਦਾਰਥ ਮਿਲਿਆ ਸੀ, ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਸ ਨੂੰ ਮੈਂ ਗੁਰ ਉਪਦੇਸ਼ ਦੁਆਰਾ ਨਾਮ ਜਪ ਕੇ ਜਿੱਤਾ ਜਿੱਤ ਲਿਆ, ਭਾਵ ਸਫਲਾ ਕਰ ਲਿਆ ਹੈ। ਪੌੜੀ। ਜਿਸ ਕੈ ਮਸਤਕ ਕਰਮ ਹੋਏ ਸੋ ਸੇਵਾ ਲਾਗਾ। ਹਾਂ, ਜਿਸ ਦੇ ਮੱਥੇ ਉੱਤੇ ਸ਼੍ਰੋਮਣੀ ਕਰਮ ਭਾਗ ਹੁੰਦੇ ਆ, ਪਾਤਸ਼ਾਹ ਕਹਿੰਦੇ ਉਹ ਪੁਰਖ ਪੂਰੇ ਸਤਿਗੁਰੂ ਜੀ ਦੀ ਸੇਵਾ ਟਹਿਲ ਵਿੱਚ ਲੱਗਦਾ ਹੈ। ਜਿਸ ਗੁਰ ਮਿਲ ਕਮਲ ਪਰਗਾਸਿਆ ਸੋ ਅਨਦਿਨ ਜਾਗਾ। ਹਾਂ, ਜਿਸ ਦਾ ਪੂਰਨ ਸਤਿਗੁਰੂ ਨਾਲ ਮਿਲ ਕੇ ਹਿਰਦੇ ਰੂਪੀ ਕਮਲ ਬ੍ਰਹਮ ਗਿਆਨ ਰੂਪੀ ਸੂਰਜ ਦੇ ਚੜ੍ਹਨੇ ਕਰਕੇ ਕਰੁਣਾ, ਮੈਤਰੀ, ਮੁਦਤਾ, ਉਪੇਖਿਆ ਰੂਪੀ ਪੰਖੜੀਆਂ ਦੇ ਸਹਿਤ ਪ੍ਰਕਾਸ਼ ਖਿੜ ਆਇਆ ਹੈ, ਉਹ ਅਨਦਿਨ ਰਾਤ ਦਿਨੇ ਗਿਆਨ ਅਵਸਥਾ ਵਿੱਚ ਜਾਗਾ ਜਾਗਿਆ ਹੈ। ਲੱਗਾ ਰੰਗ ਚਰਨਾਰ ਬਿੰਦ ਸਭ ਭਰਮ ਭਉ ਭਾਗਾ। ਹਾਂ, ਜਿਸ ਦਾ ਗੁਰਾਂ ਵਾ ਪਰਮੇਸ਼ਰ ਦੇ ਚਰਨਾਰ ਬਿੰਦ ਚਰਨਾਂ ਕਮਲਾਂ ਨਾਲ ਰੰਗ ਪ੍ਰੇਮ ਲੱਗਿਆ ਹੈ, ਉਸ ਦਾ ਸਾਰਾ ਭਰਮ ਤੇ ਭਉ ਡਰ ਭਾਗਾ ਭੱਜ ਨਿਵਰਤ ਹੋ ਗਿਆ ਹੈ, ਭੱਜ ਗਿਆ ਹੈ। ਆਤਮ ਜਿੱਤਾ ਗੁਰਮਤੀ ਆਗੰਜਤ ਪਾਗਾ। ਸੋ ਇਸ ਦਾ ਜਿਹੜਾ ਦੂਸਰਾ ਪਾਠ ਹੈ, ਉਹ ਆਗੰਜ ਤਪਾਗਾ ਹੈ। ਪਹਿਲਾ ਪਾਠ ਸਹੀ ਜੋ ਉਹੀ ਹੈ, ਆਗੰਜਿਤ ਪਾਗਾ। ਰਹੋ ਵਿਚਾਰ, ਜਿਸ ਨੇ ਕਹਿੰਦੇ ਗੁਰਮਤੀ ਗੁਰਸਿੱਖਿਆ ਦੁਆਰਾ ਆਪਣੇ ਆਤਮ ਮਨ ਨੂੰ ਜਿੱਤਾ ਜਿੱਤਿਆ ਹੈ, ਉਸਨੇ ਆਗੰਜਿਤ ਕੱਟਣ ਤੋਂ ਰਹਿਤ ਪਰਮੇਸ਼ਰ ਦੇ ਸਰੂਪ ਨੂੰ ਪਾ ਲਿਆ ਹੈ। ਵਾ ਉਸ ਨੂੰ ਆਗੰਜਿਤ ਪਾਗਾ, ਆਗੰਜ ਕਹੀਏ ਅਣਗਿਣਤ ਸੇਵਾ ਰੂਪੀ ਤਪਾਗਾ ਤਪ ਆ ਕੇ ਪ੍ਰਾਪਤ ਹੋਇਆ ਹੈ। ਤਪ ਦੁਆਰਾ ਗਿਆਨ ਰੂਪੀ ਫਲ ਪ੍ਰਾਪਤ ਹੋਇਆ ਹੈ। ਜਿਸਹਿ ਧਿਆਇਆ ਪਾਰ ਬ੍ਰਹਮ ਸੋ ਕਲ ਮਹਿ ਤਾਗਾ। ਹਾਂ, ਜਿਸ ਨੇ ਇੱਕ ਚਿੱਤ ਹੋ ਕੇ ਪਾਰ ਬ੍ਰਹਮ ਪਰਮੇਸ਼ਰ ਨੂੰ ਆਰਾਧਨਾ ਕੀਤਾ ਹੈ, ਉਹ ਕਲ ਕਲਯੁਗ ਦੇ ਮਹਿ ਵਿੱਚ ਤਾਗਾ ਸਥਿਤ ਹੋਇਆ ਹੈ। ਭਾਵ ਬਾਕੀ ਸਭ ਮਰ ਕੇ ਨਾਸ਼ ਹੋਣ ਵਾਲੇ ਹਨ, ਉਹ ਸਥਿਤ ਰੂਪ ਹੈ। ਵਾ ਉਹ ਕਲਯੁਗ ਦੇ ਵਿੱਚ ਤਾਗਾ ਤਤ ਸਰੂਪ ਦਾ ਗਿਆਤਾ ਹੈ। ਵਾ ਜਿਵੇਂ ਸੂਤ ਵਿੱਚ ਤਾਗਾ ਮਿਲਿਆ ਹੁੰਦਾ ਹੈ, ਇਉਂ ਉਹ ਕਲਯੁਗ ਦੇ ਵਿੱਚ ਚੇਤਨ ਰੂਪ ਸੂਤ ਨਾਲ ਮਿਲਿਆ ਹੋਇਆ ਹੈ। ਸਾਧੂ ਸੰਗਤ ਨਿਰਮਲਾ ਅੱਠ ਸੱਠ ਮਜਨਾਗਾ। ਹਾਂ, ਜਿਸ ਦਾ ਸਾਧੂ ਸ੍ਰੇਸ਼ਟ ਜਨਾਂ ਦੀ ਸੰਗਤ ਕਰਕੇ ਮਨ ਨਿਰਮਲਾ ਉਜਲ ਹੋਇਆ, ਉਸ ਨੂੰ ਅਠਾਹਠ ਤੀਰਥਾਂ ਦੇ ਮਜਨਾਗਾ ਇਸ਼ਨਾਨ ਦਾ ਫਲ ਪ੍ਰਾਪਤ ਹੋਇਆ ਹੈ। ਜਿਸ ਪ੍ਰਭ ਮਿਲਿਆ ਆਪਣਾ ਸੋ ਪੁਰਖ ਸੁਭਾਗਾ। ਜਿਸ ਨੂੰ ਆਪਣਾ ਪਿਆਰਾ ਆਤਮ ਸਰੂਪ ਪ੍ਰਭੂ ਪਰਮੇਸ਼ਰ ਮਿਲਿਆ, ਉਸ ਪੁਰਖ ਨੂੰ ਸੁਭਾਗਾ ਸ੍ਰੇਸ਼ਟ ਭਾਗਾਂ ਵਾਲਾ ਜਾਣਨਾ ਕਰੋ। ਨਾਨਕ ਤਿਸ ਬਲਿਹਾਰਣੈ ਜਿਸ ਏਵਡ ਭਾਗਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਸ ਪੁਰਖ ਤੋਂ ਬਲਿਹਾਰਣੈ ਕੁਰਬਾਨ ਜਾਈਏ, ਜਿਸ ਦੇ ਪਰਮੇਸ਼ਰ ਦੀ ਪ੍ਰਾਪਤੀ ਵਾਲੇ ਏਵਡ ਇਤਨੇ ਵੱਡੇ ਸ਼੍ਰੋਮਣੀ ਭਾਗਾ ਕਰਮ ਹਨ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।